ਅਮਰੀਕਾ ਤੋਂ ਉੱਘੇ ਡਾਕਟਰ ਜਗਤਾਰ ਸਿੰਘ ਅਤੇ ਡਾਕਟਰ ਕਿਰਨ ਕੌਰ ਬਰਮਾਲੀਪੁਰ ਨੇ ਆਪਣੀ Punjab Hoops Academy ਰਾਹੀਂ ਵਿਦਿਆਰਥੀਆਂ ਨੂੰ ਖੇਡਾਂ 'ਚ ਖਾਸ ਕਰਕੇ ਬਾਸਕਟਬਾਲ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਆਕਸਫੋਰਡ ਸੀਨੀਅਰ ਸੈਕੰਡਰੀ ਸਕੂਲ ਪੈਲ ਵਿਖੇ 5 ਰੋਜ਼ਾ ਕੈਂਪ ਦਾ ਆਯੋਜਨ ਕੀਤਾ। ਇਸ ਦੌਰਾਨ ਉਹਨਾਂ ਦੇ ਵੱਲੋਂ ਆਪਣੇ ਪਰਿਵਾਰਕ ਕੋਚਾਂ ਸਾਹਿਬ ਸਿੰਘ, ਮਿਹਰ ਸਿੰਘ, ਸੁਖਮਨ ਕੌਰ, ਹਿੰਮਤ ਸਿੰਘ ਦੇ ਸਹਿਯੋਗ ਦੇ ਨਾਲ ਸਕੂਲ ਅਤੇ ਵੱਖ-ਵੱਖ ਪਿੰਡਾਂ ਦੇ 45 ਵਿਦਿਆਰਥੀਆਂ ਨੂੰ ਕੈਂਪ ਲਗਾ ਕੇ ਕੋਚਿੰਗ ਮੁਹੱਈਆ ਕਰਵਾਈ ਗਈ। ਜਿੱਥੇ ਅੱਜ ਅਖੀਰਲੇ ਦਿਨ ਵਿਦਿਆਰਥੀਆਂ ਦੇ ਵਿੱਚ ਬਾਸਕਟਬਾਲ ਦਾ ਮੁਕਾਬਲਾ ਕਰਵਾਇਆ ਗਿਆ, ਉੱਥੇ ਜੇਤੂ ਵਿਦਿਆਰਥੀਆਂ ਅਤੇ ਖੇਡਾਂ 'ਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਨੂੰ ਮੈਡਲ, ਸਰਟੀਫਿਕੇਟ, ਵਰਦੀ ਤੇ ਬਾਲਾਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਡਾਕਟਰ ਜਗਤਾਰ ਸਿੰਘ, ਡਾਕਟਰ ਕਿਰਨ ਕੌਰ ਨੇ ਕਿਹਾ ਕਿ ਅਸੀਂ ਹਰ ਸਾਲ ਪੰਜਾਬ ਆ ਕੇ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਕਰਨ ਤਹਿਤ ਕੈਂਪਾਂ ਦਾ ਆਯੋਜਨ ਕਰਦੇ ਰਹਿੰਦੇ ਹਾਂ, ਜਿਸ ਦਾ ਮੁੱਖ ਉਦੇਸ਼ ਵਿਦਿਆਰਥੀਆਂ ਨੂੰ ਨਸ਼ਿਆਂ ਤੋਂ ਦੂਰ, ਪੰਜਾਬ ਦੀ ਜਵਾਨੀ ਨੂੰ ਤਕੜਾ, ਨਰੋਆ ਤੇ ਤੰਦਰੁਸਤ ਅਤੇ ਮਾਂ ਬੋਲੀ ਪੰਜਾਬੀ ਦੇ ਸਤਿਕਾਰ ਨੂੰ ਵਧਾਵਾ ਦੇਣਾ ਹੈ। ਉਹਨਾਂ ਆਖਿਆ ਕਿ ਖੇਡਾਂ ਦੇ ਰਾਹੀਂ ਵਿਦਿਆਰਥੀਆਂ ਦਾ ਸਰੀਰਕ, ਮਾਨਸਿਕ ਤੇ ਬੌਧਿਕ ਵਿਕਾਸ ਹੁੰਦਾ ਹੈ। ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਤਿਆਗ ਕੇ ਖੇਡ ਮੈਦਾਨਾਂ ਤੇ ਗੁਰਬਾਣੀ ਦੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਇਸ ਸਮੇਂ ਸਕੂਲ ਪ੍ਰਧਾਨ ਕਿਰਨਪ੍ਰੀਤ ਸਿੰਘ ਧਾਲੀਵਾਲ ਅਤੇ ਪ੍ਰਿੰਸੀਪਲ ਵਿਜੇ ਕਪੂਰ ਨੇ ਜਿੱਥੇ ਪਹੁੰਚੀਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ, ਉੱਥੇ ਹੀ ਉਹਨਾਂ Punjab Hoops Academy ਦੇ ਇਸ ਉਪਰਾਲੇ ਦੀ ਪੁਰਜੋਰ ਸ਼ਲਾਘਾ ਵੀ ਕੀਤੀ। ਇਸ ਮੌਕੇ ਅਕੈਡਮੀ ਦੇ ਵੱਲੋਂ ਖਿਡਾਰੀਆਂ ਲਈ ਵੱਖ-ਵੱਖ ਤਰ੍ਹਾਂ ਦੇ ਫਲ, ਅੰਬ, ਸੇਬ, ਕੇਲਾ, ਅਮਰੂਦ ਆਦਿ ਮੌਸਮੀ ਫਲਾਂ ਦੇ ਲੰਗਰ ਵੀ ਲਗਾਏ ਗਏ। ਇਸ ਮੌਕੇ ਸਕੂਲ ਖੇਡ ਮੈਦਾਨ ਦੇ ਵਿੱਚ ਜਸਕੀਰਤ ਕੌਰ, ਅੰਚਲ ਕੌਰ, ਹੁਸਨਦੀਪ ਕੌਰ, ਗੁਰਲੀਨ ਕੌਰ, ਨੂਰਦੀਪ ਸਿੰਘ, ਰਣਵੀਰ ਸਿੰਘ, ਅਰਮਾਨ, ਅਨੀਸ਼, ਰਾਜਵੀਰ ਢਿੱਲੋਂ, ਅਨੇਕਾਂ ਖਿਡਾਰੀ ਅਤੇ ਖੇਡ ਪ੍ਰੇਮੀ ਪਾਲੀ ਬਰਮਾਲੀਪੁਰ ਹਾਜ਼ਰ ਰਹੇ।
ਨੂੰ ਬਹੁਤ ਪਿਆਰ ਹੈਗਾ ਬਾਸਕਟਬਾਲ ਦੀ ਗੇਮ ਦੇ ਨਾਲ ਤੇ ਉਹਦੇ ਕਰਕੇ ਅਸੀਂ ਸੋਚਦੇ ਸੀ ਅਸੀਂ ਵੀ ਇੱਥੇ ਬਾਸਕਟਬਾਲ ਲਿਆਈਏ, ਸਿਖਾਈਏ ਤੇ ਬੱਚਿਆਂ ਨੂੰ ਫਿਰ ਉਹ ਵੀ ਖੇਡ ਸਕਣ ਇੱਥੇ ਵਾਸਤੇ। ਤੇ ਅਸੀਂ ਫਿਰ ਇੱਥੇ 4-5 ਦਿਨਾਂ ਵਾਸਤੇ ਕੈਂਪ ਲਗਾਤਾਰ ਸਵੇਰੇ ਲਾਏ ਹੋਏ ਸੀਗੇ। ਇੱਕ ਡੇਢ ਘੰਟੇ ਵਾਸਤੇ ਉਹਨਾਂ ਨੂੰ ਡ੍ਰਿਬਲਿੰਗ ਸਿਖਾਈ, ਸ਼ੂਟਿੰਗ ਸਿਖਾਈ। ਇਹਨਾਂ ਨੇ ਕੁੜੀਆਂ ਨੂੰ ਸਿਖਾਇਆ, ਮੁੰਡਿਆਂ ਨੂੰ, ਸਾਰਿਆਂ ਅਸੀਂ ਸਿਖਾਇਆ। ਤੇ ਜਿਵੇਂ ਪਹਿਲੇ ਦਿਨ ਤੱਕ ਤੇ ਹੁਣੇ ਤੱਕ ਉਹਨਾਂ ਨੇ ਬਹੁਤ ਗਰੋਇੰਗ ਕੀਤੀ। ਹੁਣ ਸ਼ਾਟ ਵੀ ਮਾਰ ਸਕਦੇ ਆ, ਵਧੀਆ ਡ੍ਰਿਬਲਿੰਗ ਕਰਦੇ ਆ। ਇਹਦੇ ਕਰਕੇ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਮਿਲੀ ਕਿ ਇਹਨਾਂ ਨੇ ਸਿੱਖਿਆ ਬਾਸਕਟਬਾਲ ਕਿਵੇਂ ਖੇਡਣ ਵਾਸਤੇ। ਤੇ ਸਾਡਾ ਪਰਪਸ ਇਹੀ ਸੀ ਕਿ ਉਹ ਸਿੱਖਣ ਬਾਸਕਟਬਾਲ ਤੇ ਉਹ ਵੀ ਖੇਡ ਸਕਣ। ਤੇ ਹਾਂਜੀ।
ਅੱਛਾ ਸਰ, ਬੱਚੇ, ਤੁਸੀਂ ਵੀ ਇੱਕ ਬੱਚੇ ਹੋ ਨਾ, ਜਿੱਦਾਂ ਤੁਹਾਡੇ ਨਾਲ ਦੇ ਬੱਚੇ ਜਿਹੜੇ ਯੂਥ ਨੇ ਪੰਜਾਬ ਦੇ ਵਿੱਚ, ਉਹ ਡਰੱਗ ਐਡਿਕਟ ਬਣ ਰਹੇ ਨੇ।
ਹਾਂਜੀ ਹਾਂਜੀ
ਸਾਰੇ ਨਹੀਂ, ਕੁਛ, ਉਹਨਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਮੇਰਾ ਇਹੀ ਮੈਸੇਜ ਆ ਕਿ ਸਿੱਖੀ ਨਾਲ ਜੁੜੋ, ਗੁਰਬਾਣੀ ਪੜ੍ਹੋ, ਅੰਮ੍ਰਿਤ ਛਕੋ, ਇਹਦੇ ਨਾਲ ਨਸ਼ੇ ਖਤਮ ਹੋ ਜਾਣਗੇ ਪੰਜਾਬ ਵਿੱਚ।
ਅੱਜ ਅਖੀਰਲਾ ਦਿਨ ਸੀ ਆ ਕੈਂਪ ਦਾ। ਅਸੀਂ ਬਹੁਤ ਇਨਾਮ ਦਿੱਤੇ ਸੀ ਅੱਜ। ਜਿਹੜੇ ਸਟੂਡੈਂਟ ਸੀਗੇ, ਬਹੁਤ ਚੰਗੇ ਸੀਗੇ। ਅਸੀਂ ਉਹਨਾਂ ਨੂੰ ਮੈਡਲ ਵੀ ਦਿੱਤੇ। ਅਸੀਂ MVP ਆਏ ਮਨਾਏ। ਉਹ ਹੁੰਦਾ MVP, most valuable player, ਜਿਵੇਂ ਬਹੁਤ ਚੰਗਾ ਪਲੇਅਰ, ਸਭ ਤੋਂ ਬੈਸਟ, ਸਭ ਤੋਂ ਬੈਸਟ, ਉਹਨਾਂ ਨੂੰ ਇਨਾਮ ਦਿੱਤਾ ਸੀਗਾ। ਤੇ ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿਉਂਕਿ ਲਾਸਟ ਦਿਨ ਸੀ ਆ ਕੈਂਪ ਦਾ ਤੇ ਮੈਨੂੰ ਦੱਸਿਆ ਸੀਗਾ ਕਿ ਇੰਪਰੂਵਮੈਂਟ ਵਿੱਚ ਸ਼ਾਟਸ ਆਏ ਪਾਉਂਦੇ ਸੀਗੇ। ਪਹਿਲਾਂ ਆਏ ਚੱਕ ਕੇ ਪਾਉਂਦੇ ਸੀ, ਹੁਣ ਕਲੀਨ ਆਏ ਕਰਕੇ ਪਾਉਂਦੇ ਨੇ।
ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜੀ ਜਗਤਾਰ ਸਿੰਘ ਹੇਅਰ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਓਰੀਜਨਲੀ ਜੀ ਮੈਂ ਆ ਪਿੰਡ ਬਰਮਾਲੀਪੁਰ ਤੋਂ ਹੀ ਜੰਮਿਆ ਪਲਿਆ।
ਅੱਜ ਕੱਲ੍ਹ ਤੁਸੀਂ ਸਰ ਕਿੱਥੇ ਰਹਿੰਦੇ ਹੋ?
ਇਸ ਵੇਲੇ ਜੀ ਮੈਂ ਹਿਊਸਟਨ ਟੈਕਸਸ ਡਾਕਟਰੀ ਲਾਈਨ 'ਚ ਕੰਮ ਕਰਦਾ।
ਤੇ ਸਰ, ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ, ਇਹ ਤੁਸੀਂ ਜਿਹੜੀ ਅਕੈਡਮੀ ਆ ਕਿੰਨਾ ਚਿਰ ਤੋਂ ਚਲਾ ਰਹੇ ਹੋ?
ਅਸੀਂ ਜੀ ਆ ਦੂਜਾ ਸਾਲ ਸਾਡੇ ਪਿੰਡ ਵਿੱਚ ਆਇਆਂ ਨੂੰ। ਅਸੀਂ ਪਹਿਲਾਂ ਉੱਥੇ ਕਰਦੇ ਰਹਿੰਦੇ ਹਾਂ ਆਪਦੇ US 'ਚ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ, ਉਪਰਾਲਾ ਕਰ ਰਹੇ ਹਾਂ ਵੀ ਬੱਚਿਆਂ ਨਾਲ ਇੱਥੇ ਪੰਜਾਬ ਨਾਲ ਥੋੜ੍ਹਾ ਹੋਰ ਗੂੜ੍ਹਾ ਰਿਸ਼ਤਾ ਕਰੀਏ। ਤਾਂ ਕਰਕੇ ਹੁਣ 2 ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦਿਆਂ ਨੂੰ, ਜੁਲਾਈ 'ਚ ਆਉਂਦੇ ਹੁੰਦੇ ਹਾਂ।
Sir, what are the main objectives and aims of your academy?
ਪਹਿਲਾਂ ਤਾਂ ਮੈਂ ਕਹੂੰਗਾ ਵੀ ਅਸੀਂ ਉਹਨਾਂ ਨੂੰ ਸਪੋਰਟ ਇੰਟਰੋਡਿਊਸ ਕਰਨੀ ਆ, ਬਾਸਕਟਬਾਲ, ਜਿਹੜੇ ਉਹ ਦੇਖਦੇ ਰਹਿੰਦੇ ਨੇ। ਬਾਕੀ ਅਸੀਂ ਕਹਿੰਦੇ ਹਾਂ ਵੀ ਉਹਨਾਂ ਨਾਲ ਐਕਸਰਸਾਈਜ਼ ਨਾਲ ਉਹਨਾਂ ਦੀ ਮੈਂਟਲ ਹੈਲਥ, ਫਿਜ਼ੀਕਲ ਹੈਲਥ, ਉਹ ਚੀਜ਼ਾਂ 'ਤੇ ਬੜਾ ਚੰਗਾ ਅਸਰ ਹੁੰਦਾ। ਅਤੇ ਬਾਕੀ ਮੈਂ ਇਹ ਵੀ ਕਹੂੰਗਾ ਵੀ ਜਿਸ ਤਰ੍ਹਾਂ ਇੱਥੇ ਵੀ ਹੋਰ ਦੇਸ਼ਾਂ 'ਚ ਵੀ, ਦੇਸ਼ਾਂ ਵਿਦੇਸ਼ਾਂ 'ਚ ਡਰੱਗਸ ਜਾਂ ਭੈੜੀ ਕੰਪਨੀ ਦਾ ਉਹਨਾਂ ਦਾ ਇੰਟਰੈਕਸ਼ਨ ਹੋ ਜਾਂਦਾ। ਜੇ ਤੁਸੀਂ ਖੇਡ 'ਚ ਮਗਨ ਰਹਿੰਦੇ ਹੋ, not only are you healthy physically, but you're healthy mentally. ਸੋ ਉਹਦੇ ਤੋਂ ਦੂਰ ਰਹਿੰਦੇ, ਚੰਗੀ ਸੰਗਤ ਮਿਲਦੀ ਰਹਿੰਦੀ ਹੈ, ਤੁਸੀਂ ਆਪਣੇ ਸਰੀਰ ਨੂੰ ਚੰਗੀ ਤਰ੍ਹਾਂ, ਮੈਂ ਕਹਿੰਦਾ ਚੀੜਾ ਬਣਾ ਕੇ ਰੱਖਦੇ ਹੋ।
ਅੱਜ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ, ਇੱਥੇ ਕਿੰਨੇ ਬੱਚਿਆਂ ਨੇ ਮਤਲਬ ਪਾਰਟੀਸਪੇਟ ਕੀਤਾ?
ਹਾਂਜੀ, ਕਈ ਵਾਰ ਇੱਕ ਦੋ ਬੱਚੇ ਮਿਸ ਹੋ ਜਾਂਦੇ ਨੇ। ਮੇਰੇ ਹਿਸਾਬ 42 ਤੋਂ 44 ਬੱਚੇ ਆਉਂਦੇ ਨੇ। ਉਹਨਾਂ ਨਾਲ ਅਸੀਂ ਸਵੇਰੇ 6 ਵਜੇ ਤੋਂ ਲੈ ਕੇ 6:45, ਮਾਫ ਕਰਨਾ, 7:30 ਤੱਕ, ਕਈ ਵਾਰ 8 ਵਜੇ ਤੱਕ ਅਸੀਂ ਟ੍ਰੇਨਿੰਗ ਰਨ ਕਰਦੇ ਹਾਂ।
ਬੱਚਿਆਂ ਨੂੰ ਇੱਥੇ ਤੁਸੀਂ ਕੀ ਫ੍ਰੀ ਚੀਜ਼ਾਂ ਮੁਹੱਈਆ ਕਰਵਾ ਰਹੇ ਹੋ ਸਪੋਰਟਸ ਦੇ ਨਾਲ?
ਹਾਂਜੀ, ਮੈਂ ਤਾਂ ਕਹੂੰਗਾ ਜੀ ਅਸਲੀਅਤ ਵਿੱਚ ਜੇ ਕੁਛ ਸਿੱਖ ਰਹੇ ਹਾਂ, ਅਸੀਂ ਸਿੱਖ ਰਹੇ ਹਾਂ। ਇਹ ਬੱਚਿਆਂ ਦੇ ਬਹੁਤ ਹੀ ਹਸਮੁਖ ਨੇ, ਬੜੇ ਚੜ੍ਹਦੀ ਕਲਾ 'ਚ ਨੇ। ਪਰ ਮੈਂ ਕੋਸ਼ਿਸ਼ ਕਰਦਾ ਆਪਣੇ ਬੱਚਿਆਂ ਨੂੰ, ਆਪਣੇ ਨੈਫਿਊਜ਼ ਨੀਸਿਸ ਨੂੰ ਲੈ ਕੇ ਆਉਣਾ ਵੀ ਉਹਨਾਂ ਦਾ ਪੰਜਾਬ ਨਾਲ ਰਿਸ਼ਤਾ ਬਣਿਆ ਰਹੇ, ਕਾਮਯਾਬ ਰਹੇ। ਅਤੇ ਉਹ ਆ ਕੇ ਬਾਸਕਟਬਾਲ ਸਿਖਾਉਂਦੇ ਨੇ ਅਤੇ ਖੁਦ ਆਪ ਸਿੱਖਦੇ ਨੇ ਬੱਚਿਆਂ ਤੋਂ, ਪੰਜਾਬੀ ਸਿੱਖਦੇ ਨੇ, ਮਾਂ ਬੋਲੀ ਸਿੱਖਦੇ ਨੇ ਅਤੇ ਉਹਨਾਂ ਦਾ ਕਿੰਨਾ ਚੰਗਾ ਬਿਹੇਵੀਅਰ, ਕਿੰਨਾ ਉਹਨਾਂ ਦੇ ਚੰਗੇ ਮੈਨਰਸ ਨੇ, ਇਹ ਜਿਹਾ ਕੁਛ ਉਹ ਬੱਚਿਆਂ ਤੋਂ ਬਹੁਤ ਸਿੱਖਦੇ ਨੇ।
ਸਰ, ਤੁਸੀਂ ਆਪ ਵੀ ਗੁਰਸਿੱਖ ਹੋ ਤੇ ਤੁਹਾਡੀ ਸਾਰੀ ਫੈਮਿਲੀ ਵੀ ਗੁਰਸਿੱਖ ਆ, ਤੁਹਾਡੇ ਬੱਚੇ ਵੀ ਗੁਰਸਿੱਖ ਨੇ। ਤੁਸੀਂ ਜਿਹੜੇ ਬੱਚੇ ਨੇ ਪਤਿਤਪਣੇ ਵੱਲ ਨੂੰ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਨਾਲ?
ਦੇਖੋ ਜੀ, ਮੈਂ ਕਹੂੰਗਾ ਉਹ ਪਰਸਨਲ ਜਰਨੀ ਆ, ਗੁਰੂ ਦੀ ਬਖਸ਼ਿਸ਼ ਮਿਹਰ ਆ। ਆਪਾਂ ਹਮੇਸ਼ਾ ਗੁਰੂ ਮੂਹਰੇ ਅਰਦਾਸ ਕਰਦੇ ਹਾਂ ਨਿਮਰਤਾ ਨਾਲ ਵੀ ਸਾਨੂੰ ਸਿੱਖੀ ਲਾਈਨ 'ਚ ਜੋੜ ਕੇ ਰੱਖੀ, ਤੇ ਦੂਸਰਿਆਂ ਵਾਸਤੇ ਵੀ ਆਸ ਰੱਖਦੇ ਹਾਂ ਜਿਹੜੇ ਸਿੱਖੀ ਤੋਂ ਕੁਝ ਦੂਰ ਹੋ ਗਏ ਨੇ, ਉਹ ਸਿੱਖੀ ਰਸਤੇ ਤੇ, ਸਿੱਖੀ ਲੀਹ ਤੇ ਦੁਬਾਰਾ ਤੁਰ ਪੈਣ, ਆਪਣੇ ਕੇਸ਼ ਰੱਖਣ, ਨਸ਼ਿਆਂ ਪੱਤਿਆਂ, ਐਲਕੋਹੋਲਿਜ਼ਮ ਤੋਂ ਦੂਰ ਰਹਿਣ ਤੇ ਆਪਣੀ ਗੁਰਬਾਣੀ ਨਾਲ ਜੁੜਨ। ਉਹੀ ਜਿੰਨਾ ਉਹ ਗੁਰਬਾਣੀ ਵਿਚਾਰਨਗੇ, ਉਨੀ ਮੈਂ ਕਹੂੰਗਾ ਉਹਨਾਂ ਦੀ ਜ਼ਿੰਦਗੀ ਵਿੱਚ ਤਬਦੀਲੀ ਆਊਗੀ, ਉਹੀ ਸੁਗੰਧ ਆਊਗੀ ਉਹਨਾਂ ਦੇ ਜੀਵਨ ਵਿੱਚੋਂ। ਤੇ ਉਹ ਹਰ ਪੱਖ ਉਹਨਾਂ ਨੂੰ, ਭਾਵੇਂ ਸਪੋਰਟਸ ਆ, ਭਾਵੇਂ ਐਕੈਡੈਮਿਕਸ ਆ, ਭਾਵੇਂ ਉਹਨਾਂ ਦੀ ਡੇਲੀ ਪਰਸਨਲ ਲਾਈਫ ਆ, ਉਹਦੇ ਵਿੱਚ ਬੈਨੀਫਿਟ ਕਰੂਗੀ ਮੇਰੇ ਹਿਸਾਬ ਨਾਲ।
ਸਰ, ਜਿਸ ਤਰ੍ਹਾਂ ਨਾ ਪਿੰਡਾਂ ਦੇ ਵਿੱਚ ਮਤਲਬ ਖੇਡਾਂ ਦੇ ਪ੍ਰਤੀ ਕੋਚ ਨਹੀਂ ਮਿਲ ਰਹੇ ਹੈਗੇ ਜਾਂ ਗਰਾਊਂਡ ਨਹੀਂ ਹੈਗੇ, ਹਨਾ?
ਹਾਂਜੀ।
ਉਹਨਾਂ ਪ੍ਰਤੀ ਤੁਸੀਂ NRI ਭਰਾ ਕੀ ਕਰ ਰਹੇ ਹੋ?
ਹਾਂਜੀ, ਇਹ ਬਹੁਤ ਚੰਗਾ ਤੁਹਾਡਾ ਸਵਾਲ ਆ ਤੇ ਬਹੁਤ ਹੀ ਵੱਡਾ ਮੈਂ ਕਹਿ ਸਕਦਾ ਚੈਲੰਜ ਆ, ਪਰ ਆਪਾਂ ਟੈਕਨੋਲੋਜੀ ਲੈਵਰੇਜ ਕਰ ਸਕਦੇ ਹਾਂ, ਜਿਵੇਂ WhatsApp, AI, YouTube videos, ਤੇ ਆਪਾਂ ਜਿਹੜੇ ਉੱਥੇ ਦੇ ਸਟੂਡੈਂਟਸ ਨੇ ਉਹਨਾਂ ਨੂੰ ਇੱਥੇ ਵਿਜ਼ਿਟ ਕਰਾ ਸਕਦੇ ਹਾਂ, ਉਹਨਾਂ ਦਾ ਇੰਟਰੈਕਸ਼ਨ ਕਰਾ ਸਕਦੇ ਹਾਂ। ਐ ਜੇ ਆਪਾਂ ਆਰਗੇਨਾਈਜੇਸ਼ਨ ਸੈੱਟ ਕਰ ਸਕਦੇ ਹਾਂ ਜਿਨ੍ਹਾਂ ਨਾਲ ਹੁਣ ਜਿਵੇਂ ਅਸੀਂ ਜਵਾਕਾਂ ਨੂੰ ਯੂਨੀਫਾਰਮ, ਬਾਸਕਟਬਾਲ ਆ ਜਿਹਾ ਕੁਛ, ਉਹ ਖੁਸ਼ ਹੁੰਦੇ ਨੇ ਤੇ ਉਹਨਾਂ ਨੂੰ ਇਨਕਰੇਜਮੈਂਟ ਮਿਲਦੀ ਆ ਤੇ ਸਾਨੂੰ ਵੀ ਖੁਸ਼ੀ ਹੁੰਦੀ ਆ ਵੀ ਇਹ ਬੱਚੇ ਬਹੁਤ ਪਸੰਦ ਕਰਦੇ ਨੇ, ਅਸੀਂ ਦੁਬਾਰਾ ਆਉਂਦੇ ਹਾਂ, ਇਸ ਤਰ੍ਹਾਂ ਜੀ।
ਤੁਸੀਂ ਇਕੱਲਾ ਪੰਜਾਬ ਦੇ ਵਿੱਚ ਹੀ ਜਾਂਦੇ ਹੋ ਜਾਂ ਤੁਸੀਂ ਭਾਰਤ ਦੇ ਵੱਖ-ਵੱਖ ਸਟੇਟਾਂ ਦੇ?
ਨਹੀਂ ਜੀ, ਅਸੀਂ ਪੰਜਾਬ ਤੇ ਜ਼ਿਆਦਾ ਫੋਕਸ ਕਰਦੇ ਹਾਂ, ਪੰਜਾਬ ਤੇ ਜ਼ਿਆਦਾ ਫੋਕਸ ਕਰਦੇ ਹਾਂ।
ਅਸੀਂ ਸਰ, ਇੱਕ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਆ ਕਿ ਜਿਹੜੇ ਸਾਡੇ ਨੌਜਵਾਨ ਨੇ ਨਾ ਨਸ਼ੇ ਦੇ ਵਿੱਚ ਆ ਰਹੇ ਨੇ।
ਹਾਂਜੀ।
ਤੇ ਤੁਸੀਂ ਜਾਣ ਲੱਗੇ ਬੱਚਿਆਂ ਨੂੰ ਕੀ ਪ੍ਰੇਰਿਤ ਕਰਨਾ ਚਾਹੋਗੇ, ਆਪਣਾ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਤਾਂ ਉਹੀ ਦੁਬਾਰਾ ਦੁਬਾਰਾ ਕਹੂੰਗਾ ਜੀ, ਜੇ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਅਸੀਂ ਉਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹੀਏ। ਜੇ ਬਾਈ ਚਾਂਸ ਤੁਸੀਂ ਉਹ ਲੀਹ ਤੇ ਤੁਰ ਪਏ ਹੋ, ਗੁਰੂ ਮੂਹਰੇ ਅਰਦਾਸ ਕਰੋ ਵੀ ਆਪਾਂ ਉਹ ਜਿਹੀਆਂ ਆਦਤਾਂ ਤੋਂ, ਉਹ ਜਿਹੇ ਹੈਬਿਟਸ ਤੋਂ ਆਪਾਂ ਹਟ ਸਕੀਏ। ਤੇ ਜੇ ਦੁਬਾਰਾ ਗਿਰ ਵੀ ਜਾਂਦੇ ਹੋ, ਗੈਟ ਅਪ ਅਗੇਨ, ਕੋਈ ਗੱਲ ਨਹੀਂ, ਹੋ ਜਾਂਦੇ ਜ਼ਿੰਦਗੀ 'ਚ। ਜ਼ਿੰਦਗੀ 'ਚ ਆਪਾਂ ਸਿੱਖਦੇ ਹੀ ਹਾਂ ਬਾਈ ਮੇਕਿੰਗ ਮਿਸਟੇਕਸ। ਸੋ ਆਪਾਂ ਪੋਜ਼ਿਟਿਵ ਸਪਿਰਿਟ, ਚੜ੍ਹਦੀ ਕਲਾ ਸਪਿਰਿਟ ਰੱਖੀਏ ਤੇ ਮੈਂ ਕਹੂੰਗਾ ਆਪਾਂ ਸਿੱਖੀ ਦੇ ਸਿਧਾਂਤਾਂ ਤੋਂ ਬਹੁਤ ਕੁਝ ਮਿਲਦਾ ਜਿਹੜਾ ਆਪਾਂ ਅਪਲਾਈ ਕਰ ਸਕਦੇ ਹਾਂ ਆਪਣੀ ਜ਼ਿੰਦਗੀ 'ਚ।
ਕੀ ਕੀ ਉਪਰਾਲੇ ਕੀਤੇ ਨੇ ਇੱਥੇ ਪੰਜਾਬ ਦੇ ਵਿੱਚ ਪਹੁੰਚ ਕੇ?
ਹਾਂਜੀ, ਅਸੀਂ ਆਹ 5 ਦਿਨ ਕੈਂਪ ਲਾਈ ਸੀਗੀ ਬਾਸਕਟਬਾਲ ਦੀ, ਸੋਮਵਾਰ ਤੋਂ ਸ਼ਨੀਚਰਵਾਰ ਤੱਕ। ਸਵੇਰੇ ਬੱਚੇ ਆਉਂਦੇ ਸੀਗੇ 6 ਤੋਂ 7:30। ਉਹ ਡੇਢ ਘੰਟੇ 'ਚ ਆਪਾਂ ਕਾਫੀ ਬਾਸਕਟਬਾਲ ਦੇ ਡਿਫਰੈਂਟ ਡਿਫਰੈਂਟ ਸਕਿੱਲਸ ਸਿਖਾਏ, ਜਿਵੇਂ ਡ੍ਰਿਬਲਿੰਗ, ਸ਼ੂਟਿੰਗ, ਰੀਬਾਊਂਡਿੰਗ, ਪਾਸਿੰਗ। ਪਰ ਸਭ ਤੋਂ ਜ਼ਿਆਦਾ ਬੱਚਿਆਂ ਨੂੰ ਐਕਟਿਵ ਰੱਖਣਾ, ਉਹਨਾਂ ਨੂੰ ਉਹ ਦੇਣਾ ਹੋਪ ਵੀ ਤੁਸੀਂ ਐਕਟਿਵ ਰਹੋ ਤੇ ਕੁਛ ਵੀ ਤੁਸੀਂ ਅਕੰਪਲਿਸ਼ ਕਰ ਸਕਦੇ ਆ।
ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ ਜੰਕ ਫੂਡ ਖਾਂਦੇ ਨੇ, ਤੁਸੀਂ ਉਹਨਾਂ ਨੂੰ ਇਸ ਗੇਮਾਂ ਦੌਰਾਨ ਕਿਸ ਤਰ੍ਹਾਂ ਪ੍ਰੇਰਿਤ ਕੀਤਾ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਭੋਜਨ ਲੈਣਾ ਚਾਹੀਦਾ?
ਹਾਂਜੀ, ਅਸੀਂ ਇਹਨਾਂ ਨੂੰ ਦੱਸਿਆ ਸੀ ਆਪਦੇ ਸਰੀਰ ਹੁਣੇ ਛੋਟੇ ਨੇ, ਬੱਚੇ ਨੇ, ਇਹਨਾਂ ਦਾ ਸਰੀਰ ਵੱਧ ਫੁੱਲ ਰਿਹਾ ਹੈ। ਜਿੰਨੀ ਤੁਸੀਂ ਵਧੀਆ ਫੂਡਸ, ਨਿਊਟ੍ਰੀਸ਼ਨ ਪਾਓਗੇ, ਓਨਾ ਤੁਹਾਡਾ ਸਰੀਰ ਤਕੜਾ ਰਹੂਗਾ। ਨਾ ਸਿਰਫ ਸਰੀਰ ਪਰ ਆਪਣਾ ਮਨ, ਉਹਦੇ ਨਾਲ ਚੁਸਤ ਤੇ ਫੋਕਸ ਰਹਿੰਦਾ ਹੈ।
ਕੀ ਤੁਸੀਂ ਮੈਡਮ ਕੋਚ ਦੇ ਤੌਰ ਤੇ ਆਪ ਇਹਨਾਂ ਨੂੰ ਕੋਚਿੰਗ ਮੁਹੱਈਆ ਕਰਵਾ ਰਹੇ ਸੀਗੇ ਜਾਂ ਕੋਈ ਕੋਚ ਨੇ ਜਿਹੜੇ ਤੁਹਾਡੇ ਬਾਹਰੋਂ ਸੱਦੇ ਹੋਏ ਨੇ?
ਨਹੀਂ, ਅਸੀਂ ਸਾਰੇ ਇੱਕੋ ਹੀ ਆ, ਇਕੱਠੀ ਫੈਮਿਲੀ ਆ। ਸਾਡੇ ਬੱਚੇ ਸੀਗੇ ਸਾਹਿਬ ਸਿੰਘ, ਹਿੰਮਤ ਸਿੰਘ, ਮਿਹਰ ਸਿੰਘ, ਸੁਖਮਨ ਕੌਰ, ਆਪਾਂ ਸਾਰੇ ਰਿਸ਼ਤੇਦਾਰ ਹੀ ਆ, ਸਾਰੀ ਇੱਕੋ ਫੈਮਿਲੀ ਚੋਂ ਹੀ ਆ।
ਇਹ ਖੇਡ ਤੋਂ ਇਲਾਵਾ ਤੁਸੀਂ ਕੋਈ ਹੋਰ ਖੇਡਾਂ ਵੱਲ ਵੀ ਬੱਚਿਆਂ ਨੂੰ ਪ੍ਰੇਰਿਤ ਕਰਦੇ ਹੋ?
ਹਾਂਜੀ, ਅਸੀਂ ਕਹਿੰਦੇ ਕੋਈ ਵੀ ਸਪੋਰਟ ਖੇਡੋ। ਅਸੀਂ ਵੈਸੇ ਬਾਸਕਟਬਾਲ ਖੇਡਣਾ ਪਸੰਦ ਕਰਦੇ ਹਾਂ, ਦੇਖਣਾ ਪਸੰਦ ਕਰਦੇ ਹਾਂ, ਪਰ ਹਮੇਸ਼ਾ ਬੱਚੇ ਜਿਹੜੀ ਵੀ ਉਹਨਾਂ ਦੀ ਇੰਟਰਸਟ, ਪੈਸ਼ਨ ਆ, ਉਹ ਕੋਈ ਵੀ ਸਪੋਰਟ ਵਿੱਚ ਹੋ ਸਕਦੀ ਆ।
ਤੁਸੀਂ ਇਹਨਾਂ ਬੱਚਿਆਂ ਤੋਂ ਕੀ ਹੋਪ ਕਰਦੇ ਹੋ?
ਅਸੀਂ ਹੋਪ ਕਰਦੇ ਹਾਂ ਬੱਚੇ ਸਿੱਧੀ ਲਾਈਨ ਤੇ ਰਹਿਣ, ਸਪੋਰਟਸ ਦੇ ਨਾਲ ਉਹ ਥੋੜ੍ਹਾ ਜਿਹਾ ਉਹ ਚੁਸਤ ਰਹਿੰਦੇ ਆ, ਤਕੜੇ ਰਹਿੰਦੇ ਆ ਤੇ ਸਟੱਡੀਜ਼ ਵਿੱਚ ਪੂਰਾ ਤਕੜਾ ਹਾਰਡ ਵਰਕ ਕਰਕੇ ਗਾਂਹ ਦੀ ਗਾਂਹ ਆਪਦੇ ਗੋਲਸ, ਆਪਦੀ ਡ੍ਰੀਮਸ ਅਕੰਪਲਿਸ਼ ਕਰਨ।
ਜੀ ਮੈਡਮ, ਅੱਜ ਇਹਨਾਂ ਵਿੱਚ ਕੋਈ ਕੰਪੀਟੀਸ਼ਨ ਵੀ ਕਰਵਾਇਆ ਗਿਆ ਬੱਚਿਆਂ ਦੇ ਵਿੱਚ?
ਹਾਂਜੀ, ਵਿੱਚ ਵਿੱਚ ਜਦੋਂ ਡਰਿਲਸ ਕਰਕੇ ਉਦੋਂ ਬਾਅਦ ਚੋਂ ਆਪਦੇ ਨਾਲ ਟੀਮਸ ਬਣਾ ਕੇ ਇੱਕ ਦੂਜੇ ਨਾਲ ਖੇਡਦੇ ਹੁੰਦੇ ਸੀਗੇ, ਕੰਪੀਟੀਸ਼ਨ ਕਰਦੇ ਸੀ।
ਕੀ ਪ੍ਰੇਰਿਤ ਕਰਨਾ ਚਾਹੋਗੇ ਬੱਚਿਆਂ ਨੂੰ?
ਕੀ ਪ੍ਰੇਰਿਤ ਵੀ
ਮੋਟੀਵੇਸ਼ਨ।
ਮੋਟੀਵੇਸ਼ਨ ਵੀ ਤੁਸੀਂ ਕੁਝ ਵੀ ਅਕੰਪਲਿਸ਼ ਕਰ ਸਕਦੇ ਆ। ਜਿਹੜਾ ਤੁਸੀਂ ਆਪਦੇ ਕੋਈ ਵੀ ਡ੍ਰੀਮਸ ਨੇ, ਤੁਸੀਂ ਫੋਕਸ ਕਰੋ, ਹਾਰਡ ਵਰਕ ਕਰੋ, ਡੈਡੀਕੇਟ ਆਪਦੇ ਆਪ ਨੂੰ ਕਰੋ, ਸਪੋਰਟ ਹਮੇਸ਼ਾ ਹੈਗੀ ਆ ਤੇ ਅਕੰਪਲਿਸ਼ ਜਿਹੜਾ ਵੀ ਕੁਛ ਤੁਸੀਂ ਕਰਨਾ ਚਾਹੁੰਦੇ ਕਰ ਸਕਦੇ ਆ।
ਇਸ ਆਕਸਫੋਰਡ ਸਕੂਲ ਵੱਲੋਂ ਤੁਹਾਨੂੰ ਕੀ ਸਹਿਯੋਗ ਮਿਲ ਰਿਹਾ?
ਇਸ ਬਹੁਤ ਜ਼ਿਆਦਾ ਸਹਿਯੋਗ ਇਹਨਾਂ ਨੇ ਦਿੱਤਾ ਆਪਣਾ। ਮੇਰੇ ਹਸਬੈਂਡ ਜਗਤਾਰ ਸਿੰਘ, ਉਹਨਾਂ ਨੂੰ ਹਮੇਸ਼ਾ ਕਾਲ ਕਰਕੇ ਉਹ ਹਮੇਸ਼ਾ ਵੀ ਜਿਵੇਂ ਨਾ ਸਪੋਰਟ ਕਰਦੇ ਵੀ ਜ਼ਰੂਰ ਆਓ, ਸਿਖਾਓ ਬੱਚਿਆਂ ਨੂੰ, ਬੱਚਿਆਂ ਨੂੰ ਇਕੱਠੇ ਕਰਦੇ ਆ, ਅਨਾਉਂਸਮੈਂਟਾਂ ਕਰਦੇ ਆ। ਅਸੀਂ ਬਹੁਤ ਥੈਂਕਫੁਲ ਆ ਵੀ ਉਹ ਸਾਡੇ ਨਾਲ ਇੰਨੀ ਸਹਿਯੋਗਤਾ ਦਿੰਦੇ ਨੇ।
ਤੁਹਾਡੇ ਆਕਸਫੋਰਡ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਖੇਡਾਂ ਦਾ ਉਪਰਾਲਾ ਕੀਤਾ ਗਿਆ, ਕੀ ਤੁਸੀਂ ਕਹਿਣਾ ਚਾਹੋਗੇ?
ਇਹ ਬਹੁਤ ਸੋਹਣੀ ਇੱਕ ਅਚੀਵਮੈਂਟ ਵੀ ਹੈ ਤੇ ਐਨਕਰੇਜਮੈਂਟ ਵੀ ਹੈ ਬੱਚਿਆਂ ਦੇ ਵਾਸਤੇ, ਕਿਉਂਕਿ ਇਹ ਬਾਹਰੋਂ ਆ ਕੇ ਇਹਨਾਂ ਨੇ ਇੱਥੇ ਕੈਂਪ ਲਗਾਇਆ, ਇਹਨਾਂ ਨੇ ਬੱਚਿਆਂ ਨੂੰ ਸਿਖਾਇਆ ਵੀ, ਖੁਦ ਵੀ ਰੋਜ਼ ਸਵੇਰੇ ਬਹੁਤ ਵਧੀਆ ਖੇਡਾਂ ਦਾ ਪ੍ਰਬੰਧ ਕੀਤਾ। ਬੱਚਿਆਂ ਨੂੰ ਹੁਣ ਵੀ ਬਹੁਤ ਸਾਰੇ ਗਿਫਟਸ ਜਿਹੜੇ ਬਾਸਕਟਬਾਲ, ਫਲ ਫਰੂਟ ਬੱਚਿਆਂ ਨੂੰ ਦਿੱਤੇ ਗਏ। ਔਰ ਇਹ ਇੱਕ ਬਹੁਤ ਅੱਛਾ ਉਪਰਾਲਾ ਹੈ, ਕਿਉਂਕਿ ਬਾਹਰੋਂ ਆ ਕੇ ਆਪਣੇ ਆਪ ਨੂੰ ਇੱਕ ਮੇਨਟੇਨ ਕਰਨਾ ਤੇ ਸਕੂਲ ਦੇ ਵਿੱਚ ਰੂਟੀਨ ਵਾਈਜ਼ ਆਪਣੀ ਰੂਟੀਨ ਸੈਟਲ ਕਰਨੀ, ਉੱਥੋਂ ਦੀ ਰੂਟੀਨ ਜਿਹੜੀ ਸੀਗੀ। ਬਹੁਤ ਅੱਛੇ ਪਲੇਅਰਸ ਹੈ ਬਾਸਕਟਬਾਲ ਦੇ, ਜਿਨ੍ਹਾਂ ਨੇ ਸਕੂਲ ਨੂੰ ਬਹੁਤ ਅੱਛਾ ਅਚੀਵਮੈਂਟ ਦਿੱਤਾ।
ਪ੍ਰਿੰਸੀਪਲ ਸਾਹਿਬ, ਇਹ ਦੇਖਣ ਨੂੰ ਤੁਹਾਨੂੰ ਮਿਲਿਆ ਹੋਊਗਾ ਵੀ ਜਿਸ ਤਰ੍ਹਾਂ ਤੁਹਾਨੂੰ ਇੱਕ ਫੋਰਨ ਦੇ ਕੋਚ ਨੇ ਜਿਹੜੇ ਇਸ ਸਕੂਲ ਦੇ ਵਿੱਚ ਮਿਲ ਗਏ ਹੋਣ, ਤੁਹਾਨੂੰ ਕੋਈ ਨਵਾਂ ਐਕਸਪੀਰੀਅੰਸ ਇਹਨਾਂ ਦੇ ਨਾਲ ਹੋਇਆ ਹੋਵੇ?
ਬਿਲਕੁਲ। ਬਿਲਕੁਲ ਬਿਲਕੁਲ। ਇਹ ਇੰਨੇ ਜ਼ਿਆਦਾ ਡੈਡੀਕੇਟਿਡ ਹੈ, ਇੰਨੇ ਜ਼ਿਆਦਾ ਡੈਡੀਕੇਟਿਡ ਹੈ ਕਿ ਇਹਨਾਂ ਦਾ ਮੇਨ ਏਮ ਕਿ ਮਾਰਨਿੰਗ 'ਚ ਆਉਣਾ, ਖੇਲਣਾ, ਬੱਚਿਆਂ ਨੂੰ ਖਿਲਾਉਣਾ, ਸਿਖਾਉਣਾ, ਸਾਰਾ ਕੁਝ ਇਹਨਾਂ ਦੇ ਨਾਲ ਹੀ ਹੈ। ਔਰ ਇਹ ਚੀਜ਼ ਬਹੁਤ ਅੱਛੀ ਇਹ ਜਿਹੜਾ ਉਪਰਾਲਾ ਮੈਨੂੰ ਬੜਾ ਅੱਛਾ ਲੱਗਿਆ ਕਿ ਵੀ ਇੱਕ ਬੰਦਾ ਜਿਹੜਾ ਇਨੀਸ਼ੀਏਟਿਵ ਲੈ ਕੇ ਕੰਮ ਕਰਦਾ, ਕਿਉਂਕਿ ਸਾਡੇ ਇੱਥੇ ਕਈਆਂ ਨੂੰ ਆਦਤ ਹੁੰਦੀ ਕਿ ਵੇਖਾ ਵਿਖਾਈ ਦਾ, ਇਹਨਾਂ ਨੂੰ ਕੋਈ ਵੇਖਾ ਵਿਖਾਈ ਦਾ ਚੱਕਰ ਨਹੀਂ। ਇਹਨਾਂ ਨੂੰ ਆਪਣਾ ਕੰਮ ਕਰਨਾ, ਆਏ ਆਪ ਖੇਲੇ, ਬੱਚਿਆਂ ਨੂੰ ਖਿਲਾਇਆ, ਐਨਕਰੇਜਮੈਂਟ ਕੀਤੀ ਤੇ ਸਾਨੂੰ ਆਕਸਫੋਰਡ ਸਕੂਲ ਨੂੰ ਤੇ ਬੜੀ ਵੱਡੀ ਇੱਕ ਓਪਰਚੁਨਿਟੀ ਮਿਲੀ ਇਸ ਚੀਜ਼ ਨੂੰ ਦੇਖਣ ਦੀ।
ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਖੇਡਾਂ ਤੋਂ ਇਲਾਵਾ ਉਹ ਉਹਨਾਂ ਦਾ ਪਰਿਵਾਰਕ ਡਾਕਟਰ ਵੀ ਹੈ, ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਵੀ ਕੋਈ ਕੈਂਪ ਲਗਾ ਕੇ ਜਾਂ ਹੋਰ ਇਨ ਫਿਊਚਰ ਇਹਨਾਂ ਨੇ ਕੋਈ ਸੁਝਾਅ ਦਿੱਤਾ ਕਿ ਅਸੀਂ ਕੋਈ ਇੱਦਾਂ ਦਾ ਮੈਡੀਕਲ ਸਹੂਲਤਾਂ ਵੀ ਬੱਚਿਆਂ ਨੂੰ ਪ੍ਰੋਵਾਈਡ ਕਰਵਾਵਾਂਗੇ?
ਜੀ ਬਿਲਕੁਲ, ਕਿਉਂਕਿ ਇਹਨਾਂ ਦੇ ਵਿੱਚ ਇੱਕ ਦੇਖੋ, ਜਿਹੜੇ ਬੰਦੇ 'ਚ ਐਨਕਰੇਜਮੈਂਟ ਹੈ, ਜਿਹੜਾ ਬੰਦਾ ਕੁਛ ਕਰਨਾ ਚਾਹੁੰਦਾ, ਉਹ ਦੱਸਦਾ ਨਹੀਂ ਹੈ, ਉਹ ਕਰਦਾ ਤੇ ਕੀਤੇ ਦੇ ਵਿੱਚ ਹੀ ਫਲ ਹੈ। ਅਸੀਂ ਕਰਮ ਨੂੰ ਹੀ ਫਲ ਕਹਿੰਦੇ ਹਾਂ, ਕੀਤੇ 'ਚ ਹੀ ਫਲ ਹੈ। ਤੇ ਇਹਨਾਂ ਦੇ ਵਿੱਚ ਇੱਕ ਬੜੀ ਅੱਛੀ, ਇਹਨਾਂ ਸਾਰਿਆਂ ਦੇ ਵਿੱਚ ਇੱਕ ਐਨਕਰੇਜਮੈਂਟ ਹੈ ਕਿ ਅਸੀਂ ਬੱਚਿਆਂ ਨੂੰ ਕੁਛ ਕਰਨਾ ਔਰ ਅਸੀਂ ਇਹਨਾਂ ਨੂੰ ਅੱਛਾ ਕਰਕੇ ਜਾਣਾ। ਦੇਖੋ, ਸਾਰੇ ਗੁਰਸਿੱਖ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਰਿਲੀਜਨ ਦਾ ਜਾਂ ਕੁਛ ਹੈ। ਸਭ ਨੂੰ ਸਿਖਾ ਰਹੇ ਹੈ, ਸਾਰੇ ਬੱਚਿਆਂ ਨੂੰ, ਕੋਈ ਦਿੱਕਤ ਹੀ ਨਹੀਂ ਉਹ ਚੀਜ਼ ਦੀ ਕਿ ਵੀ ਅਸੀਂ ਇਹਨੂੰ ਗਿਫਟ ਨਹੀਂ ਦੇਣਾ, ਇਹਨੂੰ ਦੇਣਾ। ਸਭ ਬੱਚਿਆਂ ਵਾਸਤੇ ਗਿਫਟਸ ਵੀ ਤੇ ਸਭ ਬੱਚਿਆਂ ਨੂੰ ਖਿਲਾ ਰਹੇ।
ਸਰ, ਤੁਸੀਂ ਆਪਣੇ ਵੱਲੋਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਆਪਣੇ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹਾਂਗਾ ਕਿ ਪੰਜਾਬ ਦੀ ਧਰਤੀ ਇੱਕ ਐਸੀ ਧਰਤੀ ਹੈ ਜਿਹਦੀ ਹਰਿਆਲੀ, ਜਿਹਦੀ ਦੂਰ ਦੂਰ ਤੱਕ ਜਾਣਿਆ ਜਾਂਦਾ ਕਿ ਪੰਜਾਬੀ ਹਰ ਜਗ੍ਹਾ 'ਤੇ ਹੁੰਦਾ, ਤੇ ਪੰਜਾਬੀ ਜੇ ਹਰ ਜਗ੍ਹਾ 'ਤੇ ਹੁੰਦਾ ਤੇ ਉਹਦੀ ਇਨਕਰੇਜਮੈਂਟ ਵੀ ਨਾਲ ਹੁੰਦੀ ਹੈ, ਉਹਦੀ ਇਨਕਰੇਜਮੈਂਟ ਨਾਲ ਹੁੰਦੀ ਤੇ ਉਹਦੀ ਡੈਡੀਕੇਸ਼ਨ ਤੇ ਹਾਰਡ ਵਰਕ ਵੀ ਨਾਲ ਹੁੰਦਾ। ਇਸ ਕਰਕੇ ਪੰਜਾਬੀ ਡਰਦਾ ਨਹੀਂ ਹੈ, ਨਾ ਡਰਦਾ ਨਾ ਡਰੇਗਾ, ਕਿਸੇ ਵੀ ਕਮਿਊਨਿਟੀ ਦਾ ਹੋਵੇ ਪੰਜਾਬੀ, ਉਹਦੇ ਅੰਦਰ ਇੱਕ ਅਜੀਬ ਜਿਹੀ ਰੈਵੋਲੂਸ਼ਨਰੀ ਇਫੈਕਟ ਹੁੰਦਾ। ਉਹ ਸੋਚਦਾ ਵੀ ਹੈ, ਕਰਦਾ ਵੀ ਹੈ ਤੇ ਐਕਟ ਕਰਕੇ ਦਿਖਾ ਦਿੰਦਾ ਸ਼ਾਮ ਨੂੰ। ਇਸ ਕਰਕੇ ਪੰਜਾਬੀ is Punjabi basically.